ਮੈਂ ਭਰਾਵੋ ਜਗਤਾਰ ਸਿੰਘ ਲੱਡੀ, ਸੰਗਰੂਰ ਬਲਾਕ ਦਾ ਜਨਰਲ ਸਕੱਤਰ, ਬੀਕੇਯੂ ਏਕਤਾ ਉਗਰਾਹਾਂ ਵੱਲੋਂ ਤੁਹਾਨੂੰ ਬੇਨਤੀ ਕਰਦਾ, ਜਿਹੜਾ ਕਿ ਆਪਾਂ ਡੀਸੀ ਦਫ਼ਤਰ ਅਠਾਈ ਮਾਰਚ ਨੂੰ ਪ੍ਰੋਗਰਾਮ ਕਰਨਾ ਸੰਯੁਕਤ ਮੋਰਚੇ ਦੀ ਕਾਲ ਦੇ ਉੱਪਰ, ਜਿਹੜਾ ਕਿ ਸਰਕਾਰ ਨੇ ਦੋਏ ਫੋਰਮਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਬਾਰਡਰਾਂ ਦੇ ਉੱਪਰ ਲੰਬੇ ਸਮੇਂ ਤੋਂ, ਉਹਨੂੰ ਭਰਾਵੋ ਖਦੇੜਾ ਖਦੇੜਿਆ ਗਿਆ ਉੱਥੋਂ, ਜਿਹੜਾ ਕਿ ਉਹ ਮੋਰਚੇ ਨੂੰ ਚੁਕਾਇਆ ਗਿਆ ਤੇ ਆਗੂਆਂ ਨੂੰ ਚੰਡੀਗੜ੍ਹ ਤੋਂ ਆਉਂਦਿਆਂ ਨੂੰ ਅਰੈਸਟ ਕੀਤੀ ਹੈ, ਜਿਹੜਾ ਕਿ ਪਹਿਲੀ ਵਾਰ ਹੋਇਆ ਕਿਸੇ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਤੇ ਉਹਨਾਂ ਨੂੰ ਭਰੋਸੇ 'ਚ ਲੈ ਕੇ ਗੱਲਬਾਤ ਤਾਂ ਕਰਦੇ ਹੁੰਦੇ ਨੇ, ਪਰ ਆਗੂਆਂ ਨੂੰ ਬੁਲਾ ਕੇ ਉਹਨਾਂ ਦੀਆਂ ਅਰੈਸਟਾਂ ਪਾਉਣੀਆਂ, ਉਹ ਤੋਂ ਬਾਅਦ ਮੋਰਚੇ ਦੇ ਉੱਪਰ ਆ ਕੇ ਮੋਰਚੇ ਨੂੰ ਉਠਾਉਣਾ ਤੇ ਜੇਸੀਬੀ ਨਾਲ ਉੱਥੋਂ ਸ਼ੈੱਡ ਭੰਨ ਦੇਣੇ, ਘਰ ਢਾਹ ਦੇਣੇ, ਜਿੱਥੇ ਲੰਗਰਾਂ ਦਾ ਪ੍ਰਬੰਧ ਸੀ ਉਹਨਾਂ ਦਾ ਉਹ ਸਾਰਾ ਉਖਾੜਤਾ। ਤੇ ਉਹਦੇ ਰੋਸ ਵਜੋਂ ਜਿਹੜਾ ਕਿ ਸੰਯੁਕਤ ਮੋਰਚੇ ਨੇ ਫੈਸਲਾ ਲਿੱਤਾ, ਪਹਿਲਾਂ ਆਪਾਂ ਨੇ ਛੱਬੀ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਾਣਾ ਸੀ, ਉਹਨੂੰ ਮੌਕੇ ਤੇ ਦੇਖਦੇ ਹੋਏ ਆਗੂਆਂ ਨੂੰ ਅਰੈਸਟ ਕੀਤਾ ਹੋਇਆ, ਦੋਏ ਫੋਰਮਾਂ ਦੇ ਆਗੂਆਂ ਨੂੰ, ਡੱਲੇਵਾਲ ਸਾਹਿਬ ਨੂੰ ਵੀ ਤੇ ਪੰਧੇਰ ਸਾਹਿਬ ਨੂੰ ਵੀ। ਤੇ ਉਧਰੋਂ ਸੰਯੁਕਤ ਮੋਰਚੇ ਨੇ ਫੈਸਲਾ ਲਿੱਤਾ ਵੀ ਅਠਾਈ ਤਰੀਕ ਨੂੰ ਆਪਾਂ ਡੀਸੀ ਦਫ਼ਤਰਾਂ ਦੇ ਗੇਟਾਂ ਦੇ ਮੂਹਰੇ ਜਾਣਾ ਤੇ ਉੱਥੇ ਵੱਡਾ ਇਕੱਠ ਕਰਕੇ ਡੀਸੀਆਂ ਨੂੰ ਮੰਗ ਪੱਤਰ ਦੇਣੇ ਨੇ ਵੀ ਸਰਕਾਰ ਨੇ ਜਿਹੜਾ ਕੀਤਾ ਆ ਮੋਦੀ ਦੀ ਗੱਲਬਾਤ ਕਰਕੇ ਤੇ ਰਲ ਮਿਲ ਕੇ ਪੰਜਾਬ ਤੇ ਸੈਂਟਰ ਸਰਕਾਰ ਨੇ ਆਹ ਖੇਡ ਖੇਡੀ ਆ, ਜਿਹੜਾ ਕਿ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜੇ ਐ ਪੰਜਾਬ ਤੇ ਸੈਂਟਰ ਸਰਕਾਰ ਮਿਲ ਕੇ ਤੇ ਲੋਕਾਂ ਦੇ ਹੱਕਾਂ ਨੂੰ ਦੱਬੂਗੀ ਤਾਂ ਭਰਾਵੋ ਆਹ ਬਹੁਤ ਗੰਭੀਰਤਾ ਨਾਲ ਸੋਚਣ ਵਾਲਾ ਮਸਲਾ। ਇਹਦੇ ਲਈ ਦੁਕਾਨਦਾਰ ਵੀ, ਰੇਹੜੀਦਾਰ ਵੀ ਤੇ ਕਿਸਾਨ ਮਜ਼ਦੂਰ ਸਭ ਭਰਾਵੋ ਵਿਹਲੇ ਕਰ ਦੇਣਗੇ ਆਹ ਜੇ ਹੁਣ ਨਾ ਉੱਠੇ। ਇਹਦੇ ਲਈ ਤੁਹਾਨੂੰ ਬੇਨਤੀ ਕਰਦੇ ਹਾਂ ਅਸੀਂ ਸਾਰੇ ਭਰਾਵਾਂ ਨੂੰ ਵੀ ਪੂਰੇ ਜ਼ੋਰ ਨਾਲ ਆਓ, ਆੜ੍ਹਤੀਏ, ਮੁਲਾਜ਼ਮ, ਪੱਲੇਦਾਰ ਸਭ ਖਤਮ ਹੋ ਜਾਣੇ ਨੇ। ਵੀ ਆਪਾਂ ਅਠਾਈ ਮਾਰਚ ਨੂੰ ਪੂਰੇ ਜ਼ੋਰ ਨਾਲ ਸਾਰੇ ਡੀਸੀ ਦਫ਼ਤਰਾਂ ਦੇ ਵਿੱਚ, ਪੰਜਾਬ ਦੇ ਵਿੱਚ ਕੀ ਸਾਰੇ ਕਿਤੇ ਹੋਣਾ ਉਹ। ਇਹਦੇ ਲਈ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਪੂਰੇ ਜ਼ੋਰ ਨਾਲ ਪਿੰਡਾਂ ਦੇ ਵਿੱਚੋਂ ਜਿਵੇਂ ਤੁਸੀਂ ਆਪਣੇ ਸੁਨਾਮ ਮੰਡੀ ਦੇ ਵਿੱਚ ਵੱਡਾ ਇਕੱਠ ਲੈ ਕੇ ਆਏ ਹੋ, ਐਵੇਂ ਜੁਮੀ ਸਮਝਦੇ ਹੋਏ ਉਦੋਂ ਵੱਧ ਗਿਣਤੀ ਦੇ ਵਿੱਚ ਆਉਣਾ ਤੇ ਸਾਡੇ ਨੌਜਵਾਨਾਂ ਨੂੰ ਤੇ ਸਾਡੀਆਂ ਮਾਵਾਂ ਭੈਣਾਂ ਨੂੰ, ਕਿਸਾਨ ਮਜ਼ਦੂਰਾਂ ਨੂੰ ਮਾਰੋ ਹੋਕਾ, ਜਿਹੜਾ ਆਪਾਂ ਸਰਕਾਰ ਨੂੰ ਦੱਸ ਸਕੀਏ ਵੀ ਆਹ ਲੋਕ ਨੇ ਜਿਹੜੇ ਨਾ ਕਦੇ ਦਬੇ ਨੇ ਤੇ ਨਾ ਕਦੇ ਡਰੇ ਨੇ। ਇਹਦੇ ਲਈ ਜਿਉਂ ਸਰਕਾਰ ਜ਼ੁਲਮ ਕਰੂਗੀ ਤਾਂ ਲੋਕ ਵੱਧ ਚੜ੍ਹ ਕੇ ਬਾਹਰ ਆਉਣਗੇ। ਇਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।